ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਆਏ ਸੀ ਬਾਈ ਭੋਲੇ ਕੋਲੇ ਭੁੱਲਰ ਪਿੰਡ। ਇਹ ਜਿਹੜੀ ਝੋਟੀ ਹੈ ਨਾ ਆਪਣੇ ਕੋਲੇ, ਇਹ ਪਹਿਲਾਂ ਰਿਪੀਟ ਕੀਤਾ ਸੀ ਇਹਨੇ ਕਾਫੀ ਵਾਰੀ, ਤੇ ਬਾਈ ਨੇ ਆਪਾਂ ਨੂੰ ਫੋਨ ਕੀਤਾ ਪੂਰਾ, ਮਤਲਬ ਕਿ ਅੱਕੇ ਪਏ ਸੀ ਉਦੋਂ। ਤੇ ਭੋਲੇ ਬਾਈ, ਇਹ ਆਪਾਂ ਕਿੰਨੇ ਵਾਰੀ ਮਤਲਬ ਕਿਹਦੇ ਪਹਿਲਾਂ ਏਆਈ ਕਰਾਈ ਸੀ?
ਇਹਨੇ ਜੀ ਦੋ ਵਾਰੀ ਤਾਂ ਪਹਿਲਾਂ ਸਾਹਨ ਤੋਂ ਬਣਵਾਈ ਸੀ, ਇੱਕ ਵਾਰੀ ਟੀਕਾ ਵੀ ਭਰਵਾਇਆ ਸੀ।
ਹਾਂ, ਹਾਂ
ਤੇ ਮੈਨੂੰ ਬਾਈ ਨੇ ਫੋਨ ਦੱਸਿਆ, ਸਰਪੰਚ ਨੇ ਰਾਜੇ ਨੇ, ਉਹਦਾ ਬਾਈ ਡਾਕਟਰ ਸਾਹਿਬ ਕੁਕਰਾ ਦਾ ਨੰਬਰ ਲੈ ਲਓ ਤੇ ਇਸ ਵਧੀਆ ਟ੍ਰੀਟਮੈਂਟ ਕਰਨਗੇ।
ਹਾਂ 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 ਹਾਂ, ਠੀਕ ਹੈ ਠੀਕ ਹੈ ਠੀਕ। ਹਾਂ, ਜਦੋਂ ਆਪਾਂ ਇਲਾਜ ਕੀਤਾ ਇਹਦਾ ਤੇ ਪਹਿਲੀ ਵਾਰੀ ਰਹਿ ਗਈ ਇਹ, ਹੈ ਨਾ?
ਹਾਂ ਹਾਂ, ਉਹ ਇਲਾਜ ਕਰਨ ਬਸ ਉਦੋਂ ਪਹਿਲੀ ਵਾਰ ਚ ਗੱਭਣ ਹੋ ਗਈ ਆ।
ਤੇ ਬਾਕੀ ਇਹਨੂੰ ਬਾਈ ਪ੍ਰੋਮਪੈਟ ਕੰਪਨੀ ਦੀ ਜਿਹੜੀ ਕਿੱਟ ਆਉਂਦੀ ਆਪਣੀ ਪ੍ਰੈਗਨੈਂਸੀ ਵਾਲੀ, ਉਹਦੇ ਨਾਲ ਆਪਾਂ ਟੈਸਟ ਕਰ ਲਿਆ ਤੇ ਗੱਭਣਾ ਇਹ। ਤੇ ਹੁਣ ਇਹਨੂੰ ਆਪਾਂ ਥੋੜਾ ਟਾਈਮ ਰੋਕ ਕੇ ਬਾਕੀ ਹੱਥ ਨਾ ਕਰਾਂਗੇ। ਤੇ ਜਦੋਂ ਵੀਰ ਜਾਂਦਾ ਨਾ ਕੇਸ, ਉਦੋਂ ਕੋਈ ਵੀ ਬੰਦਾ ਘਬਰਾ ਜਾਂਦਾ, ਉਹਦਾ ਉਵੇਂ ਨਹੀਂ।
ਹਾਂਜੀ ਹਾਂਜੀ ਹਾਂਜੀ
ਇਹ ਝੋਟੀ ਸਾਹਣ ਤੋਂ ਵੀ ਨਹੀਂ ਰਹੀ ਸੀ ਪਹਿਲਾਂ ਤੇ।
ਹਾਂ ਹਾਂ, ਕੋਈ ਹੱਲ ਨਹੀਂ ਸੀ, ਵੇਚਣ ਨੂੰ ਤਿਆਰ ਹੋ ਗਏ ਸੀ, ਕੋਈ ਹੱਲ ਹੀ ਨਹੀਂ ਸੀਗਾ ਤੁਹਾਨੂੰ ਡਾਕਟਰ ਸਾਹਿਬ ਤੋਂ ਤੁਹਾਡੇ ਕਹਿਣ ਤੇ ਕਰਕੇ।
ਹਾਂ ਹਾਂ, ਠੀਕ ਹੈ ਠੀਕ। ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ। ਬਾਕੀ ਬਾਈ ਜਦੋਂ ਸਹੀ ਇਲਾਜ ਹੁੰਦਾ ਨਾ ਕਿਸੇ ਵੀ ਚੀਜ਼ ਦਾ, ਉਹਨੇ ਆਪਦਾ ਰਿਜ਼ਲਟ ਵਿਖਾਉਣਾ ਹੀ ਵਿਖਾਉਣਾ।
ਹਾਂਜੀ ਹਾਂਜੀ ਹਾਂ, ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ, ਠੀਕ ਹੈ ਵੀਰੇ, ਧੰਨਵਾਦ। ਇਹਦੇ ਆਪਾਂ ਸੀਮਨ ਲਾਇਆ ਬਾਈ ਪੀ ਸੀ ਪੰਜ ਸੌ ਪਝੱਤਰ ਦਾ, ਜਿਹੜਾ ਐਚ ਐਲ ਡੀ ਬੀ ਦਾ ਸੀਮਨ ਆਉਂਦਾ ਸੀ ਆਰ ਬੀ ਆਈ ਦਾ, ਹਰਿਆਣੇ ਦਾ। ਤੇ ਬਹੁਤ ਵਧੀਆ ਝੋਟੀ ਹੈ, ਥੋੜੀ ਉਮਰ ਵੱਡੀ ਹੋ ਗਈ ਰਿਪੀਟ ਹੋਣੇ ਕਰਕੇ। ਬਾਈ ਭੁੱਲਰ ਹੀ ਆਪਾਂ ਨਾ ਬਾਈ ਗੋਗੀ ਕੋਲੇ ਆਏ ਸੀ ਤੇ ਬਾਈ ਦੀ ਇੱਕ ਝੋਟੀ ਤੇ ਮੱਝ ਦੋਵੇਂ ਮਤਲਬ ਕਿ ਖਰਾਬ ਹੋਈਆਂ ਖੜੀਆਂ। ਕਾਫੀ ਟਾਈਮ ਹੋ ਗਿਆ, ਸੱਤ ਅੱਠ ਮਹੀਨੇ ਇਹਨੂੰ ਹੋ ਗਏ, ਤਿੰਨ ਸਾਢੇ ਤਿੰਨ ਸਾਲਾਂ ਦੀ ਝੋਟੀ ਹੋ ਗਈ ਆ। ਇਹਨਾਂ ਨੂੰ ਆਪਾਂ ਚੈੱਕ ਕੀਤਾ ਹੁਣ ਤੇ ਕਰਦੇ ਇਹਨਾਂ ਦਾ ਆਪਾਂ ਟ੍ਰੀਟਮੈਂਟ ਸ਼ੁਰੂ, ਫਿਰ ਇਹਨਾਂ ਨੂੰ ਗੱਭਣ ਕਰਕੇ ਵੀ ਆਪਾਂ ਇਹਨਾਂ ਦੀ ਵੀਡੀਓ ਪਾਵਾਂਗੇ।